ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਚੈਨਲ ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਾਈ ਅੱਜ ਅਸੀਂ ਆਪਣੇ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਆ। ਤੇ ਬਾਈ ਜੋ ਤੁਸੀਂ ਵਹਿੜ ਸਕਰੀਨ ਤੇ ਦੇਖ ਰਹੇ ਆ, ਇਹ ਬਾਈ ਸਾਹੀਵਾਲ ਆ। ਤੁਸੀਂ ਸਾਹੀਵਾਲ ਬਾਈ ਕੋਲੇ ਬਈ ਥਾਂ ਦੀ ਤੰਗੀ ਕਰਕੇ ਅਸੀਂ ਤੋਰ ਤੋਰਾ ਨਹੀਂ ਦਿਖਾ ਸਕਦੇ ਤੁਹਾਨੂੰ, ਤੇ ਡਿਟੇਲ ਅਸੀਂ ਆਪਦੀ ਇੱਥੇ ਹੀ ਦੇ ਦਿੰਦੇ ਆ ਬਈ ਤੁਹਾਨੂੰ ਗਾਂ ਦੀ। ਬਾਈ ਗਾਂ ਦੂਜੇ ਸੂਏ ਦੂਜੇ ਸੂਏ ਵਾਸਤੇ ਸਵਾ ਛੇ ਮਹੀਨਿਆਂ ਦੀ ਗੱਭਣ ਹੈ, ਚਾਰ ਕਿਲੋ ਦੁੱਧ ਇਸ ਵਕਤ ਬਈ ਹੈਗਾ। ਤੁਸੀਂ ਭਾਵੇਂ ਦੋ ਡੰਗ ਚੋਲੋ, ਭਾਵੇਂ ਚਾਰ ਡੰਗ ਚੋਲਿਓ। ਤੇ ਬਾਕੀ ਤੁਸੀਂ ਥਣ ਤੁਹਾਨੂੰ ਥਣ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ ਬਈ, ਥਣ ਹਵਾਨੇ ਹੀ ਸਾਫ਼ ਆ, ਬਾਕੀ ਤੁਸੀਂ ਦੇਖ ਹੀ ਸਕਦੇ ਆ। ਤੇ ਚਵਾਈ ਕਿੰਨੇ ਕੁ ਵਜੇ ਕਰਦੇ ਜੀ ਆਪਾਂ ਇਹਨਾਂ ਦੀ? ਪੰਜ ਛੇ ਵਜੇ ਬਈ ਚਵਾਈ ਹੁੰਦੀ ਹੈ ਚਵਾਈ। ਤੇ ਬਾਕੀ ਨਾ ਬਈ ਬਾਕੀ ਸਵਾ ਛੇ ਮਹੀਨੇ ਦੀ ਗੱਭਣ ਆ, ਟਾਈਮ ਥੋੜਾ ਰਹਿ ਗਿਆ। ਬਾਕੀ ਦੁੱਧ ਤੁਸੀਂ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਆ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀਗਾ ਜੀ? ਬਾਰਾਂ ਤੇਰਾਂ ਕਿਲੋ ਪਹਿਲੇ ਸੂਏ ਬਈ ਦੁੱਧ ਚੋਇਆ ਚੋਇਆ ਵਾ। ਦੂਜੇ ਸੂਏ ਸੂਣਾ, ਦੂਜੇ ਸੂਏ ਵਾਸਤੇ ਸਵਾ ਛੇ ਮਹੀਨਿਆਂ ਦੀ ਗੱਭਣ ਹੈ। ਤੇ ਬਾਕੀ ਤੁਸੀਂ ਆਪ ਆ ਕੇ ਬਈ ਤਸੱਲੀ ਕਰ ਲੈਣੀ ਹੈ। ਥਣ ਥੁਣ ਬਹੁਤ ਸੋਹਣਾ ਲੱਗਿਆ ਬਈ ਕਰਮਾਂ ਵਾਲੀ ਨੇ। ਬਾਕੀ ਜੋ ਦੂਜੇ ਸੂਏ ਸੂਣਾ ਬਈ ਇਹਨੇ ਕਰਮਾਂ ਵਾਲੀ ਨੇ ਦੁੱਧ ਵਧਣਾ ਹੀ ਹੈ। ਤੇ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਦਾ ਰਿਕਾਰਡ ਸੀਗਾ ਦੁੱਧ ਦਾ, ਤੇ ਦੂਜੇ ਸੂਏ ਸਾਢੇ ਸਵਾ ਛੇ ਮਹੀਨਿਆਂ ਦੀ ਗੱਭਣ ਹੈ ਬਾਈ। ਤੇ ਬਾਈ ਆ ਬਾਈ ਦਾ ਨਾਮ ਬਈ ਕਿੱਕਰ ਆ, ਕਿੱਕਰ ਸਿੰਘ ਆ। ਤੇ ਫੋਨ ਨੰਬਰ ਫੋਨ ਨੰਬਰ ਕਿੰਨਾ ਸੀ?
ਬਾਹਠ ਤਿੰਨ ਇਕਾਨਵੇਂ ਸੰਤਾਲੀ ਇੱਕ ਅੱਸੀ, ਬਾਹਠ ਤਿੰਨ ਇਕਾਨਵੇਂ ਸੰਤਾਲੀ ਇੱਕ ਅੱਸੀ।
ਠੀਕ ਆ ਬਈ, ਬਾਈ ਦਾ ਫੋਨ ਨੰਬਰ ਅਸੀਂ ਡਿਸਪਲੇ ਤੇ ਚਲਾਤਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕਨੈਕਟ ਕਰ ਸਕਦੇ ਆ। ਇੱਕ ਮੇਰਾ ਭਰਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਮੇਰਾ ਭਰਾ ਜ਼ਰੂਰ ਕਰ ਦਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਬਈ ਗਾਂ ਤੁਹਾਨੂੰ ਦਿਖਾਤੀ ਆ, ਬਾਕੀ ਤੁਸੀਂ ਧਾਰਾਂ ਆ ਕੇ ਗੱਭਣ ਚੈੱਕ ਪਾਸ ਬਾਈ ਦੀ ਕਰਾਈ ਵੀ ਆ। ਤੇ ਬਾਕੀ ਤੁਸੀਂ ਜੇ ਕਰਾਉਣੀ ਵੀ ਆ ਤੁਸੀਂ ਆਪ ਦਾ ਡਾਕਟਰ ਲਿਆ ਸਕਦੇ ਆ, ਤੇ ਬਾਈ ਡਾਕਟਰ ਇੱਥੋਂ ਵੀ ਤੁਹਾਨੂੰ ਅਵੇਲੇਬਲ ਕਰਵਾ ਦੂਗਾ। ਤੇ ਏਦਾਂ ਮੇਰਾ ਭਰਾ ਚੈਨਲ ਨੂੰ ਪਿਆਰ ਕਰਦੇ ਰਹੋ। ਮਿਲਦੇ ਆ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।